ਇਸ ਜਗ੍ਹਾ ਤੇ ਸੂਆ ਟੁੱਟਣ ਦੇ ਨਾਲ ਪੂਰੇ ਪਿੰਡ ਦੇ ਵਿੱਚ ਪਾਣੀ ਭਰ ਗਿਆ, ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਚਲਾ ਗਿਆ, ਜਿਸ ਦੇ ਨਾਲ ਕੰਧਾਂ ਦੀਆਂ ਜਿਹੜੀਆਂ ਕੰਧਾਂ ਸੀ ਉਹਨਾਂ ਤੇ ਵੀ ਵੱਡੀਆਂ ਤਰੇੜਾਂ ਜਿਹੜੀਆਂ ਆ ਗਈਆਂ ਨੇ ਤੇ ਕਈ ਘਰ ਜਿਹੜੇ ਉਹਨਾਂ ਦੀਆਂ ਛੱਤਾਂ ਵੀ ਡਿੱਗ ਗਈਆਂ ਤੇ ਪੂਰੇ ਪਿੰਡ ਦੇ ਵਿੱਚ ਪਾਣੀ ਭਰਨ ਦੇ ਨਾਲ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਵੀ ਅਪੀਲ ਜਿਹੜੀ ਲਗਾਈ ਗਈ ਹੈ ਕਿ ਉਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ। ਤੇ ਤਸਵੀਰਾਂ ਵੇਖ ਸਕਦੇ ਹੋ ਕਿ ਇਹਨਾਂ ਤਸਵੀਰਾਂ 'ਚ ਵੀ ਵੇਖ ਸਕਦੇ ਹੋ ਕਿ ਕਿਵੇਂ ਪੂਰੇ ਪਿੰਡ ਦੇ ਵਿੱਚ ਪਾਣੀ ਭਰ ਚੁੱਕਿਆ ਤੇ ਦੱਸਿਆ ਜਾ ਰਿਹਾ ਹੈ ਕਿ ਰਾਤ ਦਾ ਹੀ ਇਹ ਸੂਆ ਟੁੱਟਿਆ ਹੋਇਆ, ਜਿਸ ਦੇ ਨਾਲ ਲੋਕ ਵੱਡੀਆਂ ਮੁਸ਼ਕਲਾਂ ਦੇ ਵਿੱਚ। ਬਠਿੰਡਾ ਦੇ ਸਾਈ ਨਗਰ ਦੇ ਲੋਕਾਂ ਦਾ ਕਹਿਣਾ ਹੈ ਕਿ ਰਾਤ ਦਾ ਸੂਆ ਟੁੱਟਿਆ ਹੋਣ ਕਾਰਨ ਸਾਈ ਨਗਰ ਦੇ ਲੋਕਾਂ ਦੇ ਘਰਾਂ 'ਚ ਸੱਤ ਤੋਂ ਅੱਠ ਫੁੱਟ ਪਾਣੀ ਵੜ ਗਿਆ। ਵੱਡੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਤੇ ਉਹਨਾਂ ਦਾ ਵੱਡਾ ਨੁਕਸਾਨ ਵੀ ਹੋਇਆ। ਘਰ ਦੇ ਵਿੱਚ ਪਿਆ ਸਮਾਨ ਜਿਹੜਾ ਉਹ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ ਤੇ ਕਈ ਕੰਧਾਂ ਦੇ ਵਿੱਚ ਤਰੇੜਾਂ ਵੀ ਆ ਚੁੱਕੀਆਂ ਤੇ ਕਈ ਜਿਹੜੇ ਘਰ ਨੇ ਉਹਨਾਂ ਦੀਆਂ ਛੱਤਾਂ ਵੀ ਜਿਹੜੀਆਂ ਡਿੱਗ ਗਈਆਂ। ਤੇ ਇਸ ਦੇ ਨਾਲ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਈ ਨਗਰ ਇਹ ਰਾਤ ਦਾ ਹੀ ਇਹ ਸੂਆ ਜਿਹੜਾ ਟੁੱਟਿਆ ਹੋਇਆ, ਪਰ ਪ੍ਰਸ਼ਾਸਨ ਨੇ ਹਜੇ ਤੱਕ ਵੀ ਉਹਨਾਂ ਦੀ ਕੋਈ ਸਾਰ ਜਿਹੜੀ ਆ ਨਹੀਂ ਲਈ ਆ। ਹਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ ਪਹੁੰਚਾਈ ਗਈ। ਉਹਨਾਂ ਨੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਜਲਦ ਉਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਘਰ ਦੇ ਵਿੱਚ ਪਿਆ ਸਮਾਨ ਜਿਹੜਾ ਉਹ ਖਰਾਬ ਹੋ ਚੁੱਕਿਆ ਤੇ ਲੋਕ ਹੁਣ ਘਰਾਂ ਤੋਂ ਬਾਹਰ ਨੇ। ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਪੂਰਾ ਪਾਣੀ ਜਿਹੜਾ ਘਰਾਂ ਦੇ ਵਿੱਚ ਵੜ ਚੁੱਕਿਆ, ਪਾਣੀ ਘਰਾਂ ਦੇ ਅੰਦਰ ਤੱਕ ਜਾ ਚੁੱਕਿਆ ਤੇ ਪਿੰਡ ਵਾਸੀ ਜਿਹੜੇ ਉਹ ਕਾਫੀ ਪਰੇਸ਼ਾਨ ਅਤੇ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਵਕਤ ਸਾਡੇ ਪੱਤਰਕਾਰ ਉੱਥੇ ਮੌਜੂਦ ਨੇ, ਉਹਨਾਂ ਦੇ ਵੱਲੋਂ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ ਤੇ ਕੀ ਲੋਕ ਕਹਿ ਰਹੇ ਨੇ ਤੇ ਕੀ ਪੂਰੀ ਜਾਣਕਾਰੀ ਹੈ ਕਿ ਕਿਵੇਂ ਸੂਆ ਟੁੱਟਦਾ ਹੈ ਤੇ ਪਾਣੀ ਲੋਕਾਂ ਦੇ ਘਰਾਂ ਤੱਕ ਜਾਂਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਸ ਟਾਈਮ ਬਠਿੰਡਾ ਦੇ ਸਾਈ ਨਗਰ 'ਚ ਮੌਜੂਦ ਹੈ, ਜਿੱਥੇ ਸੂਆ ਟੁੱਟਣ ਕਾਰਨ ਸਾਈ ਨਗਰ ਦੇ ਲੋਕਾਂ ਦੇ ਘਰਾਂ 'ਚ ਜਿਹੜਾ ਪਾਣੀ ਵੜ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸਾਈ ਨਗਰ ਬਠਿੰਡਾ ਦੀਆਂ, ਜਿੱਥੇ ਸੂਆ ਟੁੱਟਣ ਕਾਰਨ ਜਿਹੜਾ ਬਠਿੰਡਾ ਦੇ ਸਾਈ ਨਗਰ ਦੇ ਘਰਾਂ 'ਚ ਜਿਹੜਾ ਬਹੁਤ ਪਾਣੀ ਜਿਹੜਾ ਵੜ ਚੁੱਕਿਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸਾਈ ਨਗਰ ਬਠਿੰਡਾ ਦੀਆਂ। ਪੂਰਾ ਜਿਹੜਾ ਸਾਈ ਨਗਰ ਹੈ ਪਾਣੀ ਨਾਲ ਜਿਹੜਾ ਭਰ ਚੁੱਕਿਆ ਹੈ, ਘਰਾਂ 'ਚ ਜਿਹੜਾ ਪਾਣੀ ਵੜ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸਾਈ ਨਗਰ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਲੋਕ ਘਰਾਂ ਦੇ ਜਿਹੜੇ ਬਾਹਰ ਬੈਠੇ ਆ, ਅੱਗੇ ਅਸੀਂ ਜਾ ਨਹੀਂ ਸਕਦੇ ਕਿਉਂਕਿ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਅੱਗੇ ਪਾਣੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸਾਈ ਨਗਰ ਬਠਿੰਡਾ ਦੀਆਂ, ਜਿੱਥੇ ਸੂਆ ਟੁੱਟਣ ਕਾਰਨ ਸਾਈ ਨਗਰ ਦੇ ਲੋਕਾਂ ਦੇ ਘਰਾਂ 'ਚ ਜਿਹੜਾ ਪਾਣੀ ਵੜ ਚੁੱਕਾ ਹੈ ਤੇ ਤਸਵੀਰਾਂ ਤੁਹਾਨੂੰ ਇਸ ਟਾਈਮ ਸਾਈ ਨਗਰ ਬਠਿੰਡਾ ਦੀਆਂ ਦਿਖਾ ਰਹੇ ਹਾਂ। ਕਈ ਘਰਾਂ ਦੇ ਜਿਹੜੇ ਛੱਤਾਂ 'ਚ ਪਾੜ ਪੈ ਚੁੱਕਾ ਹੈ, ਦੀਵਾਰਾਂ 'ਚ ਪੈੜ ਪਾੜ ਪੈ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸਾਈ ਨਗਰ ਬਠਿੰਡਾ ਦੀਆਂ ਤੇ ਸਾਡੇ ਨਾਲ ਇੱਥੇ ਸਾਈ ਨਗਰ ਦੇ ਕੁਝ ਲੋਕ ਮੌਜੂਦ ਹੈ, ਗੱਲਬਾਤ ਕਰਦੇ ਉਹਨਾਂ ਨਾਲ। ਬਾਈ ਜੀ, ਸੂਆ ਟੁੱਟਣ ਕਾਰਨ ਘਰਾਂ 'ਚ ਪਾਣੀ ਵੜ ਚੁੱਕਾ ਹੈ ਤੁਹਾਡੇ, ਕੀ ਕਹਿਣਾ ਚਾਹੋਗੇ?
ਵੜ ਗਿਆ ਜੀ, ਸਾਢੇ ਦਸ ਦਸ ਅੱਠ ਅੱਠ ਫੁੱਟ ਪਾਣੀ ਵੜਿਆ ਵਾ ਜੀ ਘਰਾਂ ਦੇ ਵਿੱਚ। ਦੋ ਵਜੇ ਦੀ ਰਾਤ ਇਹ ਘਟਨਾ। ਪਹਿਲਾਂ ਛੇ ਸੱਤ ਮੁੰਡੇ ਆਏ ਸੀ ਇੱਥੇ ਕੰਮ ਕਰਨ, ਨਾਲ ਹੀ ਸੂਏ ਦੇ ਪੈਪ ਪਾਉਂਦੇ ਸੀ ਕੋਈ, ਪੈਪ ਉਹਨਾਂ ਤੋਂ ਪਈ ਨਹੀਂ ਸਹੀ ਢੰਗ ਨਾਲ, ਉਹਦੇ ਕਰਕੇ ਸੂਆ ਗਿਆ ਟੁੱਟ। ਫਿਰ ਉਹ ਟੁੱਟ ਗਿਆ ਸੂਆ। ਦੋ ਵਜੇ ਅੱਧੇ ਲੋਕ ਅੰਦਰ ਸੀਗੇ, ਅੱਧੇ ਬਾਹਰ ਸੀ। ਕਈਆਂ ਨੂੰ ਪਤਾ ਲੱਗ ਗਿਆ, ਕਈਆਂ ਨੂੰ ਨਾ ਪਤਾ ਲੱਗਿਆ। ਕਈਆਂ ਦੇ ਉੱਤੇ ਕੰਧਾਂ ਵੀ ਡਿੱਗੀਆਂ ਮਾੜੀਆਂ ਮੋਟੀਆਂ, ਸੱਟਾਂ ਹੈਗੀਆਂ। ਚਾਂਸ ਬਈ ਬਹੁਤ ਭੈੜੇ ਸੀਗੇ ਸਾਡੇ ਰਾਤ।
ਅੱਛਾ, ਕਿੰਨੇ ਕੁ ਘਰਾਂ ਦਾ ਨੁਕਸਾਨ ਕਾਫੀ ਹੋਇਆ?
ਨੁਕਸਾਨ ਜੀ ਘਰ ਦਾ ਹੋਣਗੇ ਦੋ ਸੌ ਤਿੰਨ ਸੌ ਘਰ ਹੋਊਗਾ ਜੀ। ਹਜੇ ਵੀ ਡਿੱਗੀ ਜਾਂਦੀਆਂ, ਕੰਧਾਂ ਡਿੱਗੀ ਜਾਂਦੀਆਂ ਮੰਨ ਕੇ ਚੱਲੋ।
ਅੱਛਾ, ਪ੍ਰਸ਼ਾਸਨ ਦੇ ਅਧਿਕਾਰੀ ਕੋਈ ਪਹੁੰਚੇ ਇੱਥੇ?
ਸ਼ਾਸਨ ਦੇ ਇਕੱਲੇ ਪੁਲਿਸ ਵਾਲੇ ਆਏ ਸੀਗੇ, ਉਹ ਖੜੇ ਰਹੇ, ਵੇਖੀ ਗਏ, ਹੋਰ ਕੁਝ ਵੀ ਨਹੀਂ ਸਾਡੇ ਕੋਲੇ ਆਇਆ ਜੀ। ਹਜੇ ਤਾਈਂ ਸਾਡੇ ਕੋਲੇ ਕੋਈ ਪ੍ਰਬੰਧ ਨਹੀਂ ਆਇਆ।
ਸੂਏ ਤੇ ਬੰਨ ਲਾਉਣ ਦੀ ਕੋਸ਼ਿਸ਼ ਕੀਤੀ ਗਈ?
ਕੋਈ ਬੰਨ ਨਹੀਂ ਜੀ ਲਾਇਆ, ਕੁਝ ਨਹੀਂ ਲਾਇਆ ਜੀ। ਕੋਈ ਬੰਨ ਦੀ ਕੋਈ ਅਰੇਂਜਮੈਂਟ ਹੀ ਨਹੀਂ ਕੋਈ ਸੀਗੀ ਜੀ।
ਅੱਛਾ, ਹੁਣ ਤੱਕ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਆ?
ਹੁਣ ਤਾਈਂ ਹਜੇ ਤਾਈਂ ਕੋਈ ਆਇਆ ਨਹੀਂ ਜੀ, ਹਜੇ ਹਜੇ ਵੀ ਨਹੀਂ ਆਇਆ ਜੀ। ਕੱਲੀਆਂ ਦਵਾਈ ਵਾਲੀਆਂ ਢੋਲੀਆਂ ਲੈ ਕੇ ਆਏ।
ਬਚਾਵ ਕਾਰਜ ਚੱਲ ਬਚਾਵ ਕਾਰਜ ਚੱਲ ਨਹੀਂ ਰਹੇ?
ਨਾ ਜੀ, ਕੁਛ ਨਹੀਂ ਚੱਲਦਾ ਜੀ ਹਜੇ ਤਾਈਂ।
ਵੀ ਕੋਈ ਵੀ ਨਹੀਂ ਆਇਆ?
ਕੋਈ ਵੀ ਨਹੀਂ ਆਇਆ ਜੀ। ਆਉਂਦੇ ਆ ਮੁੜ ਜਾਂਦੇ ਆ ਜੀ, ਆਉਂਦੇ ਆ, ਅਸੀਂ ਫੋਨ ਕਰਦੇ ਆ ਜੀ, ਮੁੜ ਜਾਂਦੇ ਆ, ਬਸ ਆਹ ਗੱਲ ਕਹਿ ਕੇ ਮੁੜ ਜਾਂਦੇ ਆ ਜੀ ਸਾਨੂੰ।
ਅੱਛਾ, ਕੌਣ ਕੌਣ ਆਇਆ?
ਪੁਲਿਸ ਵਾਲੇ ਆਏ ਸੀਗੇ, ਮੁਲਾਜ਼ਮ ਛੇ ਸੱਤ ਆਏ ਸੀਗੇ, ਬਸ ਆਹ ਕੁਛ ਕਹਿ ਕੇ ਮੁੜ ਜਾਂਦੇ ਆ। ਅਸੀਂ ਆਉਂਦੇ ਆ ਜੀ, ਅਸੀਂ ਫੋਨ ਕਰਤਾ ਜੀ ਗਾਂਹ, ਬਸ ਐਂ ਚਾਂਸ ਚੱਲੀ ਜਾਂਦਾ ਹਜੇ ਤਾਈਂ। ਅਸੀਂ ਦੋ ਵਜੇ ਦੇ ਭੁੱਖੇ ਤੇ ਆਏ, ਉਵੇਂ ਹੀ ਤੁਰੇ ਫਿਰਦੇ ਆ ਜੀ। ਜਵਾਕ ਕੋਈ ਵੀ ਹੈਲਪ ਨਹੀਂ ਮਿਲੀ ਹਜੇ।
ਕੋਈ ਹੈਲਪ ਨਹੀਂ ਮਿਲੀ ਪ੍ਰਸ਼ਾਸਨ ਤੋਂ?
ਜਵਾਕ ਦੋ ਤਿੰਨ ਵਿੱਚ ਵੀ, ਮੇਰੇ ਆਪਦੇ ਜਵਾਕ ਵੀ ਦੋ ਤਿੰਨ ਵਿੱਚ ਫਸੇ ਪਏ ਆ ਹੈਗੇ, ਛੋਟੇ ਛੋਟੇ ਆ। ਇੱਕ ਇੱਥੇ ਸਾਡੇ ਸੀਵਰ ਹੈ ਨਹੀਂ, ਕੱਚੀਆਂ ਖੂਹੀਆਂ ਬਣੀਆਂ, ਗਲੀ ਤੇ ਖੱਡੇ ਆ ਵਿੱਚ ਵੀਹ ਵੀਹ ਫੁੱਟ ਦੇ, ਉਹਦੇ ਤਾਂ ਇਹ ਨਹੀਂ ਪਤਾ ਸੀ ਆਪ ਵੀ ਡਿੱਗ ਪਈਏ।
ਅੱਛਾ, ਪਾਣੀ ਬੰਦ ਹੋ ਗਿਆ ਸੂਏ ਦਾ ਪਿੱਛੋਂ?
ਪਾਣੀ ਨਹੀਂ ਬੰਦ ਹੋਇਆ ਜੀ, ਪਿੱਛੋਂ ਦੱਸਦੇ ਆ ਬੰਦ ਕਰਾਤਾ, ਪਰ ਹਜੇ ਸਾਡੇ ਵੱਲੋਂ ਪਾਣੀ ਬੰਦ ਨਹੀਂ ਹੋਇਆ ਜੀ ਇੱਕ।
ਬਿਲਕੁਲ ਜੀ ਬਿਲਕੁਲ। ਦੇਖੋ, ਸਾਈ ਨਗਰ ਦੇ ਲੋਕ ਕਹਿ ਰਹੇ ਹੈ ਕਿ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਵੀ ਮਦਦ ਇੱਥੇ ਨਹੀਂ ਪਹੁੰਚੀ। ਤਸਵੀਰਾਂ ਤੁਹਾਨੂੰ ਸਾਈ ਨਗਰ ਬਠਿੰਡਾ ਦੀਆਂ ਦਿਖਾ ਰਹੇ ਹਾਂ ਤੇ ਲੋਕ ਹੋਰ ਵੀ ਸਾਡੇ ਨਾਲ ਇੱਥੇ ਸਾਈ ਨਗਰ ਦੇ ਮੌਜੂਦ ਹੈ, ਗੱਲਬਾਤ ਕਰਦੇ ਆ। ਬਾਈ ਜੀ, ਰਾਤ ਦਾ ਬੰਨ ਟੁੱਟਿਆ ਹੋਇਆ ਸੂਏ ਦਾ ਤੇ ਪਾਣੀ ਪੂਰਾ ਭਰ ਚੁੱਕਾ ਸਾਈ ਨਗਰ ਦੇ ਘਰਾਂ 'ਚ, ਕੀ ਕਹਿਣਾ ਚਾਹੋਗੇ?
ਇਹ ਆ ਇੱਥੋਂ ਲੈ ਕੇ ਜੀ ਤਿੰਨ ਨੰਬਰ ਗਲੀ ਤੋਂ ਦਸ ਗਿਆਰਾਂ ਨੰਬਰ ਗਲੀ ਤੱਕ ਫੁੱਲ ਪਾਣੀ ਹੈ ਜੀ, ਜਿੱਥੋਂ ਤੱਕ ਤੁਸੀਂ ਜਾ ਨਹੀਂ ਸਕੋਗੇ। ਅਸੀਂ ਮੁਸ਼ਕਲ ਨਾਲ ਜਾ ਰਹੇ ਹਾਂ।
ਕਿੰਨੇ ਫੁੱਟ ਪਾਣੀ ਹੈ?
ਤਕਰੀਬਨ ਪੰਜ ਫੁੱਟ ਵਾਂਗ ਹੋ ਗਿਆ ਜੀ ਪਾਣੀ ਤੇ ਪੂਰੇ ਘਰਾਂ ਦੀ ਜੋ ਵੀ ਹੈ ਹਾਲਤ ਖਰਾਬ ਹੋ ਗਈ ਤੇ ਵੈਸੇ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ। ਇਹ ਜ਼ਿਆਦਾਤਰ ਦੋ ਸਾਲ ਹੋਇਆ ਸੂਆ ਬਣੇ ਨੂੰ, ਜ਼ਿਆਦਾਤਰ ਉਹਦੀ ਸਲੈਬ ਹੈ ਜਿਹੜੀ ਤਕਰੀਬਨ ਕਹਿੰਦੇ ਨਹਿਰੀ ਮਹਿਕਮੇ ਦੇ ਮੁਤਾਬਕ ਚਾਰ ਇੰਚੀ ਦੀ ਹੁੰਦੀ ਹੈ, ਦੋ ਕੁ ਇੰਚ ਮੋਟੀ ਹੈ ਸਲੈਬ ਆ। ਤੁਸੀਂ ਜਾ ਕੇ ਜਦੋਂ ਦੇਖੋਗੇ ਜਿੱਥੋਂ ਟੁੱਟੀ ਹੈ, ਸੂਬੇ ਮਹਿਕਮੇ ਦੇ ਕੁਝ ਚਿਰ ਪਹਿਲਾਂ ਵੀ ਟੁੱਟਿਆ ਸੀ ਇਹ, ਚਾਰ ਸਾਲ ਪਹਿਲਾਂ ਵੀ। ਹਜੇ ਵੀ ਉਸ ਦੀਆਂ ਤਸਵੀਰਾਂ ਤੇ ਖਬਰਾਂ ਹੋਣਗੀਆਂ ਤੇ ਫਿਰ ਦੁਬਾਰਾ ਦੇਖੋ ਕਿੱਡੀ ਅਣਗਹਿਲੀ ਉਸ ਨੂੰ। ਤੇ ਜਿੰਨਾ ਚਿਰ ਕੁਛ ਦਿਨ ਉਹਨਾਂ ਸੂਏ ਦੇ ਉੱਤੇ ਦੱਸਦੇ ਰਹੇ ਵੀ ਕੋਈ ਕੰਮਕਾਰ ਚੱਲਦਾ ਰਿਹਾ, ਤੇ ਉਹਨਾਂ ਦੇ ਕਿਸੇ ਪ੍ਰਸ਼ਾਸਨ ਨੇ, ਕਿਸੇ ਨੇ ਨਹੀਂ ਦੇਖਿਆ ਵੀ ਇਹ ਦਿਨ ਇਸ ਤਰ੍ਹਾਂ ਦੇ ਨੇ ਤੇ ਨੁਕਸਾਨ ਹੋ ਸਕਦਾ। ਦੂਸਰੀਆਂ ਗਲੀਆਂ ਕੱਚੀਆਂ, ਸੜਕਾਂ ਕੱਚੀਆਂ ਜੀ, ਸਾਰਾ ਪਾਣੀ ਫੁੱਲ, ਜਿਹੜੇ ਵੀ ਘਰ ਬੱਚੇ ਵੜ ਜਾਓਗੇ, ਇੱਕ ਵੀ ਘਰ ਨਹੀਂ ਕਿ ਜਿਸ ਵਿੱਚ ਪਾਣੀ ਨਾ ਹੋਵੇ, ਸਭ ਦੇ ਸਭ ਡੁੱਬੇ ਹੋਏ ਆ ਫੁੱਲ।
ਸਾਈ ਨਗਰ 'ਚ ਤਹਿਸੀਲਦਾਰ ਬਠਿੰਡਾ ਪਹੁੰਚੇ ਆ, ਗੱਲਬਾਤ ਕਰਦੇ ਆ। ਸਰ, ਸਾਈ ਨਗਰ ਬਠਿੰਡਾ 'ਚ ਸੂਆ ਟੁੱਟਣ ਕਾਰਨ ਕਾਫੀ ਲੋਕਾਂ ਦੇ ਘਰਾਂ 'ਚ ਪਾਣੀ ਵੜ ਚੁੱਕਿਆ ਹੈ, ਛੱਤਾਂ ਡਿੱਗ ਚੁੱਕੀਆਂ ਹੈ, ਪਾੜ ਪੈ ਚੁੱਕਿਆ, ਮੌਕੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਜਿਹੜਾ ਹੈਗਾ ਸਵੇਰ ਤੋਂ ਹੀ ਇਸ ਕੰਮ ਦੇ ਵਿੱਚ ਲੱਗੇ ਹੋਏ ਹਾਂ। ਜਦੋਂ ਤੋਂ ਸਾਨੂੰ ਖਬਰ ਪਹੁੰਚੀ ਸੀ, ਡੀ ਸਾਹਿਬ ਅਰਲੀ ਮਾਰਨਿੰਗ ਤੋਂ ਜਿਹੜੀ ਹਦਾਇਤਾਂ ਕਰ ਰਹੇ ਨੇ ਐਕਸੀਅਨ ਸਾਹਿਬ ਨੂੰ, ਕੈਨਾਲਸ ਵਾਲਿਆਂ ਨੂੰ, ਐਸਡੀਓ ਸਾਹਿਬ ਨੂੰ ਔਰ ਸਾਨੂੰ ਜਿਹੜਾ ਫੀਲਡ ਦੇ ਵਿੱਚ ਭੇਜਿਆ। ਅਸੀਂ ਉਹਦੀ ਅਸੈਸਮੈਂਟ ਰਿਪੋਰਟ ਆਪਣੇ ਪਟਵਾਰੀ ਦੇ ਥਰੂ ਲੈ ਰਹੇ ਹਾਂ, ਆਪ ਵੀ ਦੇਖ ਰਹੇ ਹਾਂ। ਜਿੰਨੇ ਘਰਾਂ ਦਾ ਨੁਕਸਾਨ ਹੋਊਗਾ, ਉਹਦਾ ਘੰਟੇ ਦੋ ਘੰਟੇ ਜਿਹੜੀ ਅਸੈਸਮੈਂਟ, ਪ੍ਰੀ ਅਸੈਸਮੈਂਟ ਬਣਾ ਕੇ ਉਸ ਤੋਂ ਬਾਅਦ ਜਿਹੜੀ ਇਹਦੀ ਪ੍ਰੋਪਰ ਜਦੋਂ ਪਾਣੀ ਥੱਲੇ ਆ ਜਾਊਗਾ ਤਾਂ ਪਤਾ ਲੱਗੂਗਾ ਕਿ ਕਿਹੜੀ ਫਸਲ ਬੀਜੀ ਹੋਈ ਸੀ ਔਰ ਕੀ ਜਿਹੜੀ ਹੈਗੀ ਉਹਦੀ ਅਸੈਸਮੈਂਟ ਬਣਦੀ ਹੈ। ਉਹ ਤੁਰੰਤ ਜਿਹੜੀ ਹੈ ਸਾਡਾ ਡਿਪਾਰਟਮੈਂਟ ਹੀ, ਕਿਉਂਕਿ ਡਿਜ਼ਾਸਟਰ ਮੈਨੇਜਮੈਂਟ ਦਾ, ਰੈਵਨਿਊ ਐਂਡ ਡਿਜ਼ਾਸਟਰ ਮੈਨੇਜਮੈਂਟ, ਸੋ ਅਸੀਂ ਇਹਨੂੰ ਦੇਖ ਕੇ ਆਪਣੀ ਜਿਹੜੀਆਂ ਪ੍ਰੋਪਰ ਉਹ ਕੰਮ ਕਰ ਰਹੇ ਹਾਂ।
ਸਰ, ਲੋਕਾਂ 'ਚ ਕਾਫੀ ਰੋਸ ਪਾਇਆ ਜਾ ਰਿਹਾ, ਕਹਿੰਦੇ ਪ੍ਰਸ਼ਾਸਨ ਵੱਲੋਂ ਇਮੀਡੀਏਟ ਮਦਦ ਨਹੀਂ ਕੀਤੀ ਗਈ, ਤਾਂ ਹੀ ਇੰਨੀ ਪ੍ਰੋਬਲਮ ਕ੍ਰੀਏਟ ਹੋਈ ਹੈ।
ਨਹੀਂ ਨਹੀਂ ਬਿਲਕੁਲ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਕਨਾਲ ਡਿਪਾਰਟਮੈਂਟ ਨੇ ਮੈਨੇਜ ਕਰਨਾ ਹੁੰਦਾ, ਕਿਵੇਂ ਪਾਣੀ ਦਾ ਪੱਧਰ ਘਟਣਾ ਹੈ ਉਹ ਸਾਰਾ ਕੁਝ ਦੇਖ ਕੇ ਹੁੰਦਾ। ਇਹ ਨਹੀਂ ਹੁੰਦਾ ਕਿ ਪਾਣੀ ਦਾ ਜੇ ਇੱਕਦਮ ਪੱਧਰ ਘਟਦਾ ਤਾਂ ਪਿੱਛੇ ਕਈ ਵਾਰੀ ਪਾਣੀ ਦੇ ਵਧਣ ਦਾ ਖਤਰਾ ਹੁੰਦਾ। ਸੋ ਉਸੇ ਹਿਸਾਬ ਨਾਲ ਸਾਰੇ ਜਿਹੜੇ ਬੜੇ ਓਨੈਸਟਲੀ ਔਰ ਉਹਦੇ ਨਾਲ ਕੰਮ ਕਰ ਰਹੇ ਨੇ। ਸੋ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗਾ। ਅਸੀਂ ਆਪ ਵੀ ਲੋਕਾਂ ਨੂੰ ਮਿਲ ਰਹੇ ਹਾਂ, ਲੰਗਰ ਜਿਹੜਾ ਹੈਗਾ ਲੈ ਕੇ ਆਂਦਾ, ਹੋਰ ਵੀ ਅਸੀਂ ਅਰੇਂਜਮੈਂਟਸ ਕਰਾ ਰਹੇ ਹਾਂ। ਸਾਡੀ ਸਿਵਲ ਡਿਫੈਂਸ ਦੀ ਟੀਮ ਵੀ ਜਿਹੜੀ ਕੰਮ ਕਰ ਰਹੀ
ਬਚਾਅ ਕਾਰਜ ਕਿਸ ਤਰ੍ਹਾਂ ਚੱਲ ਰਿਹਾ ਪ੍ਰਸ਼ਾਸਨ ਵੱਲੋਂ?
ਸਾਡੀ ਆ ਦੇਖੋ ਸਿਵਲ ਡਿਫੈਂਸ ਦੀ ਟੀਮ ਹੈ, ਉਹ ਕੰਮ ਕਰ ਰਹੀ ਹੈ। ਅਸੀਂ ਆਪ ਵੀ ਨਾਲ ਜਿਹੜਾ ਹੈਗਾ ਲੱਗ ਕੇ ਕਰ ਰਹੇ ਹਾਂ। ਸਾਡੇ ਜਿਹੜੇ ਫੀਲਡ ਸਟਾਫ ਦੇ ਬੰਦੇ ਨੇ ਪਟਵਾਰੀ ਕਰਨ, ਉਹ ਵੀ ਆਪਣੀ ਜਿਹੜੀ ਅਸੈਸਮੈਂਟ ਉਹ ਕਰ ਰਹੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਆ ਕਿ ਸ਼ਾਂਤੀ ਨਾਲ ਜਿਹੜਾ ਹੈਗਾ ਸਾਡਾ ਸਾਥ ਦਿਓ। ਜੇ ਕਿਸੇ ਚੀਜ਼ ਦੀ ਪ੍ਰੋਬਲਮਸ ਆ ਤਾਂ ਅਸੀਂ ਫੀਲਡ ਦੇ ਵਿੱਚ ਹਾਜ਼ਰ।
ਸੂਏ ਤੇ ਸਰ ਬੰਨ ਲਗਾ ਦਿੱਤਾ ਗਿਆ?
ਹਾਂਜੀ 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 ਉਧਰ ਜਿਹੜਾ ਕੰਮ ਉਹ ਚੱਲ ਰਿਹਾ। ਜਿਹੜੇ।
ਬਿਲਕੁਲ ਜੀ ਬਿਲਕੁਲ। ਏਸੀ ਤਹਿਸੀਲਦਾਰ ਬਠਿੰਡਾ ਜਿਨ੍ਹਾਂ ਨੇ ਕਿਹਾ ਕਿ ਸਾਈ ਨਗਰ ਬਠਿੰਡਾ 'ਚ ਜੋ ਸੂਆ ਟੁੱਟਣ ਕਾਰਨ ਜਿਹੜਾ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈ ਅਤੇ ਲੋਕਾਂ ਦੇ ਘਰਾਂ 'ਚ ਜਿਹੜਾ ਪਾਣੀ ਵੜ ਚੁੱਕਿਆ ਹੈ, ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਿਹੜੇ ਕੀਤੇ ਜਾ ਰਹੇ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਝਰਕੀਵਾਲ, Dainik Savera ਟੀਵੀ, ਬਠਿੰਡਾ। ਇਸ ਟਾਈਮ ਬਠਿੰਡਾ ਦੇ ਸਾਈ ਨਗਰ 'ਚ ਮੌਜੂਦ ਹੈ, ਜਿੱਥੇ ਸੂਆ ਟੁੱਟਣ ਕਾਰਨ ਸਾਈ ਨਗਰ ਦੇ ਲੋਕਾਂ ਦੇ ਘਰਾਂ 'ਚ ਜਿਹੜਾ ਪਾਣੀ ਵੜ ਚੁੱਕਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸਾਈ ਨਗਰ ਬਠਿੰਡਾ ਦੀਆਂ, ਜਿੱਥੇ ਸੂਆ ਟੁੱਟਣ ਕਾਰਨ ਜਿਹੜਾ ਬਠਿੰਡਾ ਦੇ ਸਾਈ ਨਗਰ ਦੇ ਘਰਾਂ 'ਚ ਜਿਹੜਾ ਬਹੁਤ ਪਾਣੀ ਜਿਹੜਾ ਵੜ ਚੁੱਕਿਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਸੀ ਸਾਈ ਨਗਰ।